ਤੇ ਇਹ ਇੱਕ ਪੰਜਾਬ ਦੀ ਰਾਜਨੀਤੀ ਵਿੱਚ ਸ਼ੁਭ ਸ਼ਗਨ ਕਿਹਾ ਜਾ ਸਕਦਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਵਾ ਲੋਕਤੰਤਰ ਵੱਲ ਮੋੜਾ, ਬੁਲਟ ਨਹੀਂ ਬੈਲਟ, ਕਿਉਂਕਿ ਸਾਡੇ ਗਲ ਵਿੱਚ ਇਹਨਾਂ ਨੇ ਉਹ ਜਿਹੜੇ ਉਹਨਾਂ ਦੇ ਜਾਤੀ ਹਥਿਆਰ ਸੀਗੇ ਜਿਹੜੇ ਸਰਕਾਰ ਵੱਲੋਂ ਜਾਰੀ ਕੀਤੇ ਸੀ, ਉਹਨਾਂ ਨੂੰ ਇਸ ਤਰੀਕੇ ਨਾਲ ਮੀਡੀਆ ਨੇ ਇੱਕ ਸਾਜ਼ਿਸ਼ ਤਹਿਤ ਵਿਖਾਇਆ ਤੇ ਜਿਹੜਾ ਵਾ ਕੁਛ ਫਿਰਕਿਆਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਗਈ ਅਮ੍ਰਿਤਪਾਲ ਸਿੰਘ ਦੇ ਪ੍ਰਤੀ ਤੇ ਉਹਨੂੰ ਬਹੁਤ ਹੀ ਗਲਤ ਤਰੀਕੇ ਨਾਲ ਵਿਖਾਇਆ ਗਿਆ।
ਹੂੰ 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 ਹੂੰ
ਸੋ
ਕ੍ਰਾਈਮ ਦੀ ਜਦੋਂ ਗੱਲ ਕਰਦੇ ਆ, ਕੀ ਗਲਤੀ ਹੋਈ, ਕੀ ਕ੍ਰਾਈਮ ਹੋਇਆ ਜਿਹੜਾ ਡਿਬਰੂਗੜ੍ਹ ਦੇ ਜੇਲ੍ਹਾਂ ਜਾਣਾ ਪਿਆ? ਤੁਹਾਡੀ ਐਡਵੋਕੇਟ ਦੀ ਨਜ਼ਰ ਤੋਂ ਕਿਵੇਂ ਵੇਖਦੇ ਆ? ਇੱਕ ਪੰਥਕ ਨਜ਼ਰ ਇੱਕ ਵੱਖਰੀ ਰੱਖ ਕੇ ਦੱਸਿਓ, ਕਿਉਂਕਿ ਐਡਵੋਕੇਟ ਦੀ ਨਜ਼ਰ ਤੋਂ ਦੇਖਿਓ ਇਸ ਚੀਜ਼ ਨੂੰ।
ਦੇਖੋ, ਕਾਨੂੰਨੀ ਤੌਰ ਤੇ ਲਾਅ ਐਂਡ ਆਰਡਰ ਦਾ ਮਸਲਾ ਜਿਹੜਾ ਉਹ ਸਟੇਟ ਦਾ ਮਸਲਾ ਹੁੰਦਾ।
ਹੂੰ
ਇੱਥੇ ਭਗਵੰਤ ਮਾਨ ਕੇਂਦਰ ਦੇ ਅੱਗੇ ਗੋਡੇ ਟੇਕ ਗਿਆ ਤੇ ਭਾਰਤ ਸਰਕਾਰ ਦੀ ਇੱਕ ਸਾਜ਼ਿਸ਼ ਦਾ ਹਿੱਸਾ ਬਣ ਗਿਆ ਕਿ ਜਿਹੜਾ ਸਿੱਖਾਂ ਨੂੰ ਇੱਕ ਮਾਰੂ ਕਾਨੂੰਨ NSA ਜਿਹੜਾ ਲਗਾ ਕੇ ਤੇ ਪੰਜਾਬ ਤੋਂ ਬਾਹਰ ਸੁੱਟਣਾ। ਇਹ ਤਾਂ ਕਾਲਾ ਪਾਣੀ ਆ।
ਹੂੰ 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 ਕਾਲੇ ਪਾਣੀ ਭੇਜਦੇ ਸੀ, ਬਿਲਕੁਲ।
ਪਹਿਲਾਂ ਤੇ ਅੰਗਰੇਜ਼ ਤੇ ਸਾਨੂੰ ਕਾਲੇ ਪਾਣੀ ਸੁੱਟਦੇ ਰਹੇ ਤੇ ਜਾਂ 84 ਵਿੱਚ ਬੀਬੀ ਇੰਦਰਾ ਵੇਲੇ ਸਿੱਖਾਂ ਨੂੰ ਬਾਹਰ ਸੁੱਟਿਆ ਗਿਆ, ਜਿਹੜੇ ਸਿੱਖ ਬੰਦੀ ਦਰਬਾਰ ਸਾਹਿਬ ਤੋਂ ਫੜੇ ਗਏ ਸ਼ਰਧਾਲੂ।
ਹਾਂ। ਹੂੰ
ਤੇ ਉਸ ਤੋਂ ਬਾਅਦ ਇਹ ਭਗਵੰਤ ਮਾਨ ਦੇ ਹਿੱਸੇ ਆਇਆ ਕਿ ਇਹਨੇ ਵੀ ਕਾਲਖ ਖੱਟ ਲਈ ਭਾਜਪਾ ਦੇ ਅੱਗੇ ਗੋਡੇ ਟੇਕ ਕੇ ਤੇ ਜਿਹੜਾ ਵਾ ਇਹ ਆਪਣੇ ਇਹਨਾਂ ਨੂੰ ਸਿੱਖ ਨੌਜਵਾਨਾਂ ਨੂੰ ਜਿਹੜਾ ਵਾ ਉਹ ਇਹ ਡਿਬਰੂਗੜ੍ਹ ਕਾਲੇ ਪਾਣੀ ਤੋਂ ਵੀ ਖਤਰਨਾਕ ਆ।
ਹੂੰ
ਪਰਿਵਾਰ ਜਾ ਨਹੀਂ ਸਕਦਾ, ਮਿਲ ਨਹੀਂ ਸਕਦਾ, ਆਮ ਲੋਕਾਂ ਤੋਂ ਕੱਟਣਾ ਜਿਹੜਾ ਵਾ ਉਹਨਾਂ ਦਾ ਜਿਹੜੇ ਮੁੱਢਲੇ ਅਧਿਕਾਰ ਨੇ, ਫੰਡਾਮੈਂਟਲ ਰਾਈਟ ਨੇ, ਉਹਨਾਂ ਦੀ ਘੋਰ ਉਲੰਘਣਾ ਵਾ। ਤੇ ਇਹ ਪੰਜਾਬ ਦੇ ਵਿੱਚ ਜਿਹੜਾ ਵਾ ਭਗਵੰਤ ਮਾਨ ਸਰਕਾਰ ਨੂੰ ਇਹਦੇ ਥੋੜ੍ਹੇ ਬਹੁਤੇ ਸਿੱਟੇ ਤੇ ਭੁਗਤਣੇ ਪੈਣਗੇ।
ਐਡਵੋਕੇਟ ਸਾਹਿਬ, ਇੱਕ ਚੀਜ਼ ਦੱਸਿਓ, ਵੈਸੇ ਤੇ ਜੇਲ੍ਹ ਦੇ ਵਿੱਚੋਂ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਜੇਲ੍ਹ ਤੋਂ ਰਿਹਾਈ ਹੋਈ ਸੀ, ਅਤਿੰਦਰਪਾਲ ਜੀ, ਹੋਰ ਵੀ ਕਈ ਨਾਮ ਆ ਜਿਹੜੇ ਚਰਚਾ ਦੇ ਵਿਸ਼ਾ 'ਚ ਰਹੇ ਆ। ਕੀ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜੀ ਜਾ ਸਕਦੀ ਆ ਕਿ ਜਾਂ ਕੋਈ ਕ੍ਰਾਈਮ ਕੀਤਾ ਹੋਵੇ ਜਾਂ ਜੇਲ੍ਹ 'ਚ ਸਜ਼ਾ ਮਿਲ ਜੇ, ਉਹ ਤੋਂ ਬਾਅਦ 'ਚ ਕਿਸ ਤਰ੍ਹਾਂ ਇਲੈਕਸ਼ਨ ਲੜ ਸਕਦਾ ਉਹ ਤੇ ਕਿਹੜਾ ਇਲੈਕਸ਼ਨ ਜਿਹੜਾ ਨਹੀਂ ਲੜ ਸਕਦਾ ਉੱਥੋਂ?
ਭਾਰਤੀ ਸੰਵਿਧਾਨ ਜਿਹੜਾ ਵਾ ਆਪਣੇ ਹਰ ਨਾਗਰਿਕ ਨੂੰ ਚੋਣ ਲੜਨ ਵਿੱਚ ਬੜਾ ਵਿਸ਼ਾਲ ਹੱਕ ਦਿੰਦਾ ਵਾ, ਜਦੋਂ ਤੱਕ ਅਦਾਲਤ ਨੇ ਨਾ ਰੋਕਿਆ ਹੋਵੇ ਤੇ ਜਾਂ ਕੋਈ ਬਹੁਤ ਹੀਨਸ ਕ੍ਰਾਈਮ ਹੋਵੇ ਜਾਂ ਸਜ਼ਾ ਪੂਰੀ, ਮਤਲਬ ਸਜ਼ਾ ਹੋ ਗਈ ਹੋਵੇ, ਸਜ਼ਾ ਯਾਫਤਾ ਹੋ ਜਾਵੇ।
ਹੂੰ ਹੂੰ ਜੇ ਮਾਣਯੋਗ ਅਦਾਲਤ ਕਹਿ ਦਿੰਦੀ ਹੈ ਕਿ ਇਹ ਇਲੈਕਸ਼ਨ ਨਹੀਂ ਲੜ ਸਕਦਾ ਤੇ ਉਹ ਇਲੈਕਸ਼ਨ ਤੋਂ ਵਾਂਝਾ ਹੋ ਸਕਦਾ।
ਹਾਂ ਹਾਂ, ਉਹ ਵਾਂਝਾ ਹੋ ਸਕਦਾ।
ਹੂੰ ਹੂੰ।
ਤੇ ਅਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਬਤੌਰ ਵਕੀਲ ਮੈਂ ਕਹਾਂਗਾ ਕਿ ਇਹਨਾਂ ਦੇ ਵਿਰੁੱਧ ਕੋਈ ਵੀ ਦੋਸ਼ ਅਜੇ ਤੱਕ ਸਿੱਧ ਨਹੀਂ ਹੋਇਆ, ਸਿਰਫ ਐਕੂਜੇਸ਼ਨ ਆ, ਦੋਸ਼ ਲਾਏ ਗਏ ਆ ਕਿ ਇਹਨਾਂ ਨੇ ਕਿਸੇ ਨੂੰ ਅਗਵਾ ਕੀਤਾ ਜੀ, ਕਿਸੇ ਨੂੰ ਮਾਰਿਆ, ਕਿਸੇ ਨੂੰ ਕੁੱਟਿਆ।